ਪਿਛਲੇ ਦਿਨਾਂ ਦੇ ਵਿੱਚ ਮਾਨ ਸਰਕਾਰ ਦੇ ਵੱਲੋਂ ਇੱਕ ਨਿਵੇਕਲੀ ਪਹਿਲ ਕਦਮੀ ਕੀਤੀ ਗਈ ਹੈ। ਨਸ਼ਾ ਵੇਚਣ ਵਾਲੇ ਸਮਗਲਰਾਂ ਦੀ 400 ਕਰੋੜ ਦੇ ਕਰੀਬ ਪ੍ਰਾਪਰਟੀ ਜ਼ਬਤ ਕੀਤੀ ਗਈ ਹੈ ਤੇ ਉਸ ਤੋਂ ਬਾਅਦ ANTF ਦੀ ਇਮਾਰਤ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਇਮਾਰਤ ਦੇ ਵਿੱਚ ਜਿੱਥੇ ਲੈਬ ਹੋਏਗੀ, ਜਿੱਥੇ ਪ੍ਰਸ਼ਾਸਨ ਦੇ ਵੱਖ-ਵੱਖ ਅਧਿਕਾਰੀ ਹੋਣਗੇ ਔਰ STF ਤੋਂ ਤਬਦੀਲ ਹੋਇਆ ANTF। STF ਦਾ ਜਦੋਂ ਜ਼ਿਕਰ ਕਰਦੇ ਹਾਂ ਤਾਂ ਉਹਦੇ ਵਿੱਚ ਤਕਰੀਬਨ 400 ਦੇ ਕਰੀਬ ਜਿਹੜੇ ਅਧਿਕਾਰੀ ਸੀ ਉਹ ਕੰਮ ਕਰਦੇ ਸੀ ਔਰ ANTF ਜਿਹਦੇ ਵਿੱਚ 800 ਤੋਂ ਵੱਧ ਦੇ ਜਿਹੜੇ ਅਧਿਕਾਰੀ ਹੈ ਉਹ ਕੰਮ ਕਰਨਗੇ। ਕੰਮ ਕਿਸ ਤਰੀਕੇ ਦੇ ਨਾਲ ਕਰਨਗੇ ਕਿ ਜਿਹੜੇ ਨਸ਼ਾ ਵੇਚਣ ਵਾਲੇ ਸਮਗਲਰ ਨੇ ਉਹਨਾਂ ਦਾ ਨਾਮ ਭੇਜਣ ਵਾਸਤੇ, ਡਿਟੇਲ ਭੇਜਣ ਵਾਸਤੇ WhatsApp number ਜਾਰੀ ਕੀਤੇ ਗਏ ਆ ਔਰ ਤਫਤੀਸ਼ ਕੀਤੀ ਜਾਵੇਗੀ ਕਿ ਉਹ ਸਮਗਲਰ ਇਲਾਕਿਆਂ ਦੇ ਵਿੱਚ, ਇਸ ਖਿੱਤੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਨਸ਼ਾ ਵੇਚਦੇ ਨੇ। ਜਿੱਥੇ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਨੇ ਤਾਂ ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਉਦਘਾਟਨ ਕੀਤਾ ਗਿਆ ਹੈ ਇਸੇ ਹੀ ਇਮਾਰਤ ਦਾ। ਔਰ ਖਾਸ ਤੌਰ ਤੇ ਜਿਹੜੀ ਨਸ਼ੇ ਦੀ ਵੱਡੀ ਚੁਣੌਤੀ ਹੈ ਪਿਛਲੇ ਲੰਬੇ ਸਮੇਂ ਦੇ ਦਰਮਿਆਨ ਰਹੀ ਹੈ ਕਿ ਇਸ ਚੁਣੌਤੀ ਨੂੰ ਹੱਲ ਕਿਸ ਤਰੀਕੇ ਦੇ ਨਾਲ ਕੀਤਾ ਜਾਵੇ ਔਰ ਲੋਕਾਂ ਦੇ ਵਿੱਚ ਜਾਂ ਆਵਾਮ ਦੇ ਵਿੱਚ ਅਵੇਅਰ ਪੈਦਾ ਕਰਨ ਵਾਸਤੇ ਨਸ਼ੇ ਦੇ ਬਾਬਤ ਇੱਥੇ ਕੁਝ ਸਲੋਗਨ ਵੀ ਲਿਖ ਕੇ ਲਗਾਏ ਹੋਏ ਨੇ ਕਿ ਨਸ਼ੇ ਦੀ ਜਿਹੜਾ ਕਰੇ ਗੁਲਾਮੀ ਉਸ ਦੀ ਕਿਸੇ ਕੰਮ ਨਾ ਆਏ ਜਵਾਨੀ। ਨਾਲ ਅੱਗੇ ਇੱਧਰ ਵੀ ਦੇਖਿਆ ਜਾ ਸਕਦਾ ਹੈ ਕਿ ਖੁਸ਼ਹਾਲੀ ਦੇਖਣੀ ਜੇ ਚਾਰ ਚਫੇਰੇ, ਬਣਨ ਨਾ ਦਈਏ ਨਸ਼ਿਆਂ ਦੇ ਘੇਰੇ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਇਸੇ ਇਮਾਰਤ ਦੇ ਉਦਘਾਟਨ ਦੇ ਮੌਕੇ ਲਗਾਈਆਂ ਗਈਆਂ ਨੇ, ਜਿਹਦੇ ਵਿੱਚ ਪੰਜਾਬ ਦੇ ਲੋਕਾਂ ਦੇ ਦਰਪੇਸ਼ ਨੇ, ਕਿਉਂਕਿ ਜਦੋਂ ਵੀ ਪ੍ਰਸ਼ਾਸਨ ਦੇ ਕੋਲੇ ਜਾਂ ਜ਼ਿਲ੍ਹਾ ਅਧਿਕਾਰੀਆਂ ਦੇ ਕੋਲੇ ਨਸ਼ਾ ਵੇਚਣ ਵਾਲੇ ਸਮਗਲਰਾਂ ਦੇ ਵਿਰੋਧ ਦੇ ਵਿੱਚ ਕਾਰਵਾਈ ਕਰਨ ਵਾਸਤੇ ਕੋਈ ਰਿਪੋਰਟ ਦਰਜ ਕਰਵਾਈ ਜਾਂਦੀ ਸੀ ਤੇ ਉਸ ਸਮੇਂ ਦੇ ਦਰਮਿਆਨ ਪ੍ਰਸ਼ਾਸਨ ਦੇ ਉੱਪਰ ਵੀ ਵੱਡੇ ਸਵਾਲੀਆ ਚਿੰਨ੍ਹ ਖੜ੍ਹੇ ਹੋ ਜਾਂਦੇ ਸੀ ਤੇ ਖਾਸ ਕਰ ਆਵਾਮ ਦੇ ਸਮਰਥਨ ਤੋਂ ਬਿਨਾਂ ਕਿਸੇ ਵੀ ਅਜਿਹੀ ਚੁਣੌਤੀ ਦਾ ਹੱਲ ਨਹੀਂ ਹੋ ਸਕਦਾ। ਇਧਰਲੇ ਪਾਸੇ ਐਂਟੀ ਡਰੱਗ ਹੈਲਪਲਾਈਨ ਦਾ ਨੰਬਰ ਹੈ, ਇੱਧਰ ਪੂਰੀ ਤਰ੍ਹਾਂ ਦੇ ਨਾਲ ਇਸ ਤੋਂ ਅਗਲੇ ਪਾਸੇ ਵੀ ਲੈਬ ਬਣੀ ਹੋਈ ਹੈ ਔਰ ਇਧਰਲੇ ਪਾਸੇ ਵੀ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਸਮਾਜ ਦੀ ਇਸ ਭੈੜੀ ਕੁਰੀਤੀ ਦੇ ਵਿੱਚ ਆਪਣੀ ਬਣਦੀ ਹੋਈ ਭੂਮਿਕਾ ਅਦਾ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਮਾਨ ਸਰਕਾਰ ਦੇ ਵੱਲੋਂ WhatsApp number ਜਾਰੀ ਕੀਤਾ ਗਿਆ ਹੈ 9779100200 ਤੇ ਨਾਲ ਹੀ ਇਹ ਵੀ ਇੱਕ ਸਵਾਲੀਆ ਚਿੰਨ੍ਹ ਲਗਾਇਆ ਹੈ ਕਿ ਤੁਸੀਂ ਕੀ ਕਰ ਸਕਦੇ ਹੋ, ਨਸ਼ਿਆਂ ਦੇ ਖਿਲਾਫ ਸੰਘਰਸ਼ ਦੇ ਵਿੱਚ ਹੀਰੋ ਕਿਵੇਂ ਬਣ ਸਕਦੇ ਹੋ, ਨਸ਼ੇ ਦੇ ਆਦੀ ਲਈ ਕਿਸੇ ਵੀ ਮਦਦ ਲਈ ਸੰਪਰਕ ਕਰ ਸਕਦੇ ਹੋ, ਡਰੱਗ ਓਵਰਡੋਜ਼ ਨਾਲ ਹੋਈ ਮੌਤ ਬਾਰੇ ਸੂਚਨਾ ਦੇ ਸਕਦੇ ਹੋ, ਨਸ਼ਾ ਛੱਡਣ ਦੀ ਪ੍ਰਕਿਰਿਆ ਬਾਰੇ ਜਾਣਨ ਲਈ ਸੰਪਰਕ ਕਰੋ, ਨਜ਼ਦੀਕੀ OOAT clinic ਬਾਰੇ ਜਾਣਨ ਲਈ ਅਤੇ ਉਸ ਸੰਬੰਧੀ ਹੋਈ ਸ਼ਿਕਾਇਤ ਕਰਨ ਲਈ ਸੰਪਰਕ ਕਰੋ, ਆਪਣੇ ਇਲਾਕੇ ਵਿੱਚ ਨਸ਼ਾ ਵਿਰੋਧੀ ਜਾਗਰੂਕਤਾ ਮੁਹਿੰਮ ਚਲਾਉਣ ਲਈ ਸੰਪਰਕ ਕਰੋ, ਡਰੱਗਸ ਦੇ ਹੌਟਸਪੌਟਸ ਬਾਰੇ ਦੱਸੋ ਔਰ ਡਰੱਗ ਬਾਰੇ ਡਰੱਗ ਤਸਕਰਾਂ ਬਾਰੇ ਜਾਣਕਾਰੀ ਦਿਓ। ਤੇ 8 ਨੰਬਰ ਵਾਲਾ ਜਿਹੜਾ ਪੁਆਇੰਟ ਹੈ, ਬਹੁਤ ਧਿਆਨ ਮੰਗਦਾ ਏ ਕਿ ਕਿਸੇ ਸਰਕਾਰੀ ਮੁਲਾਜ਼ਮ ਦੀ ਨਸ਼ਾ ਤਸਕਰ ਨਾਲ ਮਿਲੀ ਭੁਗਤ ਬਾਰੇ ਵੀ ਦੱਸੋ ਇਸੇ ਹੈਲਪਲਾਈਨ ਨੰਬਰ ਤੇ। ਤੇ 9 ਨੰਬਰ ਤੇ ਜ਼ਿਕਰ ਕੀਤਾ ਗਿਆ ਕਿ ਕਿਸੇ ਵੀ ਗੈਰ ਕਾਨੂੰਨੀ ਮੈਡੀਕਲ ਸਟੋਰਾਂ ਅਤੇ ਫੈਕਟਰੀਆਂ ਬਾਰੇ ਜਾਣਕਾਰੀ ਦਿਓ। ਇਹਨਾਂ ਤਮਾਮ ਸਾਰੇ ਜਿਹੜੇ ਪੁਆਇੰਟ ਦਿੱਤੇ ਗਏ ਨੇ, ਇਹਦੇ ਵਿੱਚ ਜਿਹੜੀ ਤੁਹਾਡੇ ਕੋਲੇ ਜਾਣਕਾਰੀ ਹੈ, ਤੁਸੀਂ ਇਸ WhatsApp number ਦੇ ਉੱਪਰ ਭੇਜ ਸਕਦੇ ਹੋ। ਤੇ ਮਾਨ ਸਰਕਾਰ ਦਾ ਇਹ ਵੀ ਵਾਅਦਾ ਤੁਹਾਡੇ ਨਾਲ ਨਜ਼ਰ ਆ ਰਿਹਾ ਕਿ ਜਿਹੜੇ ਲੋਕ ਨਸ਼ਾ ਵੇਚਦੇ ਨੇ, ਪੰਜਾਬ ਦੇ ਜਿਹੜੇ ਪਿੰਡਾਂ ਦੇ ਵਿੱਚ ਨਸ਼ੇ ਵਰਗੀ ਭੈੜੀ ਕੁਰੀਤੀ ਨੂੰ ਫੈਲਾਉਣ ਦਾ ਯਤਨ ਕਰਦੇ ਨੇ, ਤੇ ਉਹਨਾਂ ਦੇ ਵਿਰੋਧ ਦੇ ਵਿੱਚ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਨਾਲ ਹੀ ਇਹ ਵੀ ਜ਼ਿਕਰਯੋਗ ਹੈ ਕਿ ਵੱਖ-ਵੱਖ legal cell, investigation team, lab, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਲੋੜੀਂਦਾ ਨੇ, ਉਹ ਵੀ ਸਥਾਪਿਤ ਇਸੇ ਜਿਹੜਾ ਬਿਲਡਿੰਗ ਦੇ ਵਿੱਚ, ਨਵੀਂ ਬਣੀ ਇਮਾਰਤ ਦੇ ਵਿੱਚ ਕੀਤੀਆਂ ਗਈਆਂ ਨੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਨਸ਼ਿਆਂ ਦੀ ਮੁਹਿੰਮ ਲਗਾਤਾਰ ਚੱਲਦੀ ਆ ਰਹੀ ਹੈ, ਜਾਂ ਜਿਹੜੇ ਸਮਾਜ ਸੇਵੀ ਲੋਕ ਚਾਹੁੰਦੇ ਨੇ ਕਿ ਨਸ਼ੇ ਵਰਗੀ ਭੈੜੀ ਕੁਰੀਤੀ ਪੰਜਾਬ ਦੇ ਪਿੰਡਾਂ ਦੇ ਵਿੱਚੋਂ, ਖਿੱਤੇ ਦੇ ਪਿੰਡਾਂ, ਖਿੱਤੇ ਦੇ ਇਲਾਕਿਆਂ ਦੇ ਵਿੱਚੋਂ ਖਤਮ ਹੋਣੀ ਚਾਹੀਦੀ ਹੈ, ਤੇ ਕਿਤੇ ਨਾ ਕਿਤੇ ਵੱਡਾ ਸਮਰਥਨ ਉਹਨਾਂ ਲੋਕਾਂ ਨੂੰ ਵੀ ਮਿਲਦਾ ਨਜ਼ਰ ਆਵੇਗਾ। ਔਰ ਇਧਰਲੇ ਪਾਸੇ ਇਸ ਜਿਹੜਾ ਉਦਘਾਟਨੀ ਇਮਾਰਤ ਦਾ ਜਿਹੜਾ ਪੂਰਾ ਢਾਂਚਾ ਦਿੱਤਾ ਗਿਆ ਹੈ, ਤਾਂ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ, ਇਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਸੂਚਨਾ ਦੇਣ ਵਾਲਾ ANTF control room, public safety ਅਫਸਰ, ਫੀਲਡ ਯੂਨਿਟ, ਕਾਰਵਾਈ ਕੀਤੀ ਰਿਪੋਰਟ, ਸਿਹਤ ਵਿਭਾਗ, ਭੋਜਨ ਅਤੇ ਦਵਾਈ ਪ੍ਰਸ਼ਾਸਨ। ਤਾਂ ਤਮਾਮ ਸਾਰੀਆਂ ਚੀਜ਼ਾਂ ਇਸ ਜਿਹੜਾ ਬਿਲਡਿੰਗ ਦੇ ਵਿੱਚ ਸਥਾਪਿਤ ਕੀਤੀਆਂ ਗਈਆਂ ਨੇ। ਤੇ ਖਾਸ ਕਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਲੋਕਾਂ ਦੇ ਖਿਲਾਫ ਵੀ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਤੇ ਆਮ ਕਰਕੇ ਜਦੋਂ ਪਿੰਡਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਜਦੋਂ ਕੋਈ ਵੀ ਅਜਿਹਾ ਸ਼ਖਸ ਜਾਂ ਨਸ਼ੇ ਦਾ ਸਮਗਲਰ ਨਸ਼ਾ ਪੰਜਾਬ ਦੇ ਲੋਕਾਂ ਨੂੰ ਸਪਲਾਈ ਕਰਦਾ, ਖਾਸ ਕਰ ਨੌਜਵਾਨਾਂ ਨੂੰ ਸਪਲਾਈ ਕਰਦਾ ਹੈ, ਤੇ ਉਹਨਾਂ ਦੇ ਵਿੱਚ ਲੋਕ ਖਿਲਾਫਤ ਕਰਨ ਤੋਂ ਡਰ ਜਾਂਦੇ ਨੇ, ਜਾਨ ਮਾਲ ਦਾ ਖਤਰਾ ਹੋ ਜਾਂਦਾ ਹੈ। ਪਰ ਮਾਨ ਸਰਕਾਰ ਦੇ ਵੱਲੋਂ ਲੋਕਾਂ ਦੇ ਨਾਲ ਇਹ ਵੀ ਵਾਅਦਾ ਕੀਤਾ ਗਿਆ ਹੈ ਕਿ ਜੇ ਤੁਸੀਂ ਕਿਸੇ ਵੀ ਅਜਿਹੀ ਚੀਜ਼ ਤੋਂ ਜਾਂ ਆਪਣਾ ਨਾਮ ਪਤਾ ਜਿਹੜਾ ਇੱਕ ਪਰਦੇ ਦੇ ਪਿੱਛੇ ਰੱਖਣਾ ਚਾਹੁੰਦੇ ਹੋ ਤਾਂ ਜੋ ਜਨਤਕ ਨਾ ਕੀਤਾ ਜਾ ਸਕੇ, ਤੇ ਉਹ ਵੀ ਤੁਹਾਡੇ ਨਾਲ ਜਿਹੜਾ ਜਨਤਕ ਕਿਸੇ ਵੀ ਸ਼ਖਸ ਦੇ ਨਾਲ ਨਹੀਂ ਕੀਤਾ ਜਾਵੇਗਾ। ਨਾਮ ਨੂੰ ਅਲੋਪ ਰੱਖਿਆ ਜਾਵੇਗਾ, ਗੁਪਤ ਰੱਖਿਆ ਜਾਵੇਗਾ ਔਰ ਕੋਈ ਵੀ ਜਾਣਕਾਰੀ ਜਿਹੜੀ ਹੈ ਕਿਸੇ ਦੇ ਨਾਲ ਸਾਂਝੀ ਨਹੀਂ ਕੀਤੀ ਜਾ ਸਕਦੀ। ਪਰ ਕੇਵਲ ਤੁਹਾਡਾ ਇੱਕੋ ਮੁੱਢਲੇ ਤੌਰ ਤੇ ਫਰਜ਼ ਹੋਵੇਗਾ ਕਿ ਤੁਸੀਂ ਜਿਹੜਾ ਇਸ ਤਮਾਮ ਸਾਰੀ ਜਾਣਕਾਰੀ ਨੂੰ ਨਸ਼ਾ ਵੇਚਣ ਵਾਲੇ ਸਮਗਲਰਾਂ ਦੀ ਨੂੰ ਇਸ WhatsApp ਜ਼ਰੀਏ ਪੰਜਾਬ ਸਰਕਾਰ ਨੂੰ, ANTF ਨੂੰ ਜ਼ਰੂਰ ਭੇਜਣਾ ਹੈ। ਅੱਗੇ ਦੀ ਗੱਲਬਾਤ ਵੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।